ਇੱਕ ਤਾਂ ਚੋਰੀ ਤੇ ਦੂਜਾ ਸੀਨਾ ਜ਼ੋਰੀ, ਇਹ ਕਹਾਵਤ ਉਸ ਵੇਲੇ ਸੱਚ ਸਾਬਤ ਹੁੰਦੀ ਨਜ਼ਰ ਆਈ ਹੈ ਜਦੋਂ ਲੋਕਾਂ ਦੇ ਨਾਲ ਪੈਟਰੋਲ ਦੇ ਨਾਮ ਤੇ ਪਾਣੀ ਪਾਉਣ ਵਾਲੇ ਪੈਟਰੋਲ ਪੰਪ ਤੇ ਖਬਰ ਕਰਨ ਵਾਸਤੇ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਪਹੁੰਚਿਆ, ਜਿਸ ਦੇ ਨਾਲ ਪੰਪ ਦੇ ਮੈਨੇਜਰ ਦੇ ਵੱਲੋਂ ਬਦਸਲੂਕੀ ਕੀਤੀ ਗਈ ਤੇ ਉਲਟਾ ਉਸ ਦੀ ਹੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਮੈਨੇਜਰ ਸਣੇ ਹੋਰ ਲੋਕਾਂ ਦੇ ਵੱਲੋਂ ਪੱਤਰਕਾਰ ਦੇ ਕੋਲੋਂ ਮੁਆਫੀ ਵੀ ਮੰਗੀ ਗਈ ਹੈ। ਅਸਲ 'ਚ ਇਹ ਮਾਮਲਾ ਗੁਰੂ ਅਰਜਨ ਦੇਵ ਨਗਰ ਦੇ ਪੈਟਰੋਲ ਪੰਪ ਦਾ ਹੈ, ਜਿੱਥੇ ਭਾਰਤ ਪੈਟਰੋਲ ਪੰਪ ਦਾ ਇੱਥੇ ਇੱਕ ਪੈਟਰੋਲ ਪੰਪ ਸਥਾਪਿਤ ਹੈ ਤੇ ਬੀਤੇ ਕੱਲ੍ਹ ਉੱਥੇ ਉਸ ਵੇਲੇ ਹੰਗਾਮਾ ਹੋਇਆ ਜਦੋਂ ਪੈਟਰੋਲ ਪੰਪ ਤੋਂ ਤੇਲ ਪਵਾਉਣ ਵਾਲੇ ਕੁਝ ਵਹੀਕਲ ਮਾਲਕਾਂ ਦੇ ਵੱਲੋਂ ਪੈਟਰੋਲ ਦੇ ਵਿੱਚ ਪਾਣੀ ਹੋਣ ਦੀ ਸ਼ਿਕਾਇਤ ਕੀਤੀ ਜਾਂਦੀ ਹੈ। ਇਸ ਦੇ ਬਾਵਜੂਦ ਗ੍ਰਾਹਕਾਂ ਦੀ ਸਮੱਸਿਆ ਦਾ ਹੱਲ ਕੱਢਣ ਦੇ ਉਲਟਾ ਪੈਟਰੋਲ ਪੰਪ ਵਾਲਿਆਂ ਦੇ ਵੱਲੋਂ ਉਸ ਖਬਰ ਦੀ ਕਵਰੇਜ ਕਰਨ ਵਾਸਤੇ ਪਹੁੰਚੇ ਪੱਤਰਕਾਰ ਦੇ ਨਾਲ ਬਦਸਲੂਕੀ ਕੀਤੀ ਗਈ, ਜਿਸ ਦਾ ਪਤਾ ਲੱਗਣ ਤੇ ਜਦੋਂ ਹੋਰ ਪੱਤਰਕਾਰ ਪਹੁੰਚੇ ਨੇ ਤਾਂ ਪੈਟਰੋਲ ਪੰਪ ਵਾਲਿਆਂ ਵੱਲੋਂ ਆਪਣੀ ਗਲਤੀ ਮੰਨਦਿਆਂ ਹੋਇਆਂ ਸ਼ਰੇਆਮ ਮੁਆਫੀ ਮੰਗੀ ਗਈ ਹੈ ਤੇ ਪੈਟਰੋਲ ਪੰਪ ਦੀ ਸਰਵਿਸ ਦੇ ਵਿੱਚ ਸੁਧਾਰ ਕਰਨ ਦਾ ਵੀ ਭਰੋਸਾ ਦਿੱਤਾ ਗਿਆ।
ਭਾਜੀ ਆਪਣਾ
ਮੇਰਾ ਨਾਮ ਪੰਕਜ ਹੈ। ਮੈਂ ਰਾਤੀ ਸਾਢੇ ਕੁ ਨੌ ਵਜੇ ਇਹਨਾਂ ਕੋਲ ਤੇਲ ਪਾਇਆ ਸੀ ਦੋ ਸੌ ਦਸ ਰੁਪਏ ਦਾ, ਔਨਲਾਈਨ ਹੀ ਪਾਇਆ ਸੀ ਇਹਨਾਂ ਕੋਲ, ਆਪਣਾ ਇਹਦੇ ਐਕਟੀਵਾ ਦੇ ਵਿੱਚ ਪਾਇਆ ਸੀਗਾ।
ਠੀਕ ਹੈ। ਕਾਹਦੇ ਚ ਕਾਹਦੇ ਚ? ਅੱਛਾ ਜੀ,
ਅਤੇ ਉਹ ਰਾਤੀ ਨਾ ਇੱਥੇ ਅੱਗੇ ਜਾ ਕੇ ਮੇਰੀ ਐਕਟੀਵਾ ਬੰਦ ਹੋਣ ਲੱਗ ਗਈ, ਨਾਲ ਮੇਰੀ ਵਾਈਫ ਸੀਗੀ, ਨਾਲ ਛੋਟਾ ਜਿਹਾ ਬੱਚਾ।
ਠੀਕ ਆ, ਠੀਕ।
ਮੈਂ ਔਖੇ ਸੌਖੇ ਹੋ ਕੇ ਇਹਨੂੰ ਐਕਟੀਵਾ ਨੂੰ ਘਰੇ ਲੈ ਗਿਆ। ਹੁਣ ਮੈਂ ਆਉਂਦੇ ਹੋਏ ਫੇਰ ਮੈਨੂੰ ਇਹੀ ਦਿੱਕਤ ਆ ਰਹੀ ਸੀਗੀ।
ਅੱਛਾ,
ਹੁਣ ਮੈਂ ਇਹਦੀ ਟੈਂਕੀ ਸਾਫ਼ ਕਰਾਈ ਆ, ਮੇਰੇ ਕੋਲ ਪ੍ਰੂਫ ਆ। ਆ ਉਹਨਾਂ ਨੇ ਬੋਤਲ ਕੱਢੀ ਆ, ਦੇਖੋ ਇਹਦੇ 'ਚ ਆ ਦੇਖੋ ਕੀ ਨਿਕਲਿਆ ਆ, ਪਾਣੀ ਸੀਗਾ।
ਫੋਟੋ ਜਾਂ ਵੀਡੀਓ ਤੁਹਾਡੇ ਕੋਲ ਆ?
ਇਹ ਫੋਟੋ ਮੈਂ ਖਿੱਚੀ ਆ,
ਇਹ ਸਾਨੂੰ ਸੈਂਡ ਕਰ ਦਿਓ।
ਸਾਨੂੰ ਸੈਂਡ ਕਰ
ਠੀਕ ਹੈ ਜੀ। ਅਤੇ ਫਿਰ ਉਸ ਤੋਂ ਬਾਅਦ ਆ ਅਤੇ ਹੁਣ ਹੁਣ ਮੈਂ ਇਹਦੇ ਇਹਦੇ 'ਚ ਸਾਰੀ ਸਾਫ਼ ਕਰਵਾ ਕੇ ਲਿਆਇਆ, ਮੇਰੇ ਪੈਸੇ ਵੀ ਲੱਗੇ ਨੇ ਹੁਣ।
ਹੂੰ ਹੂੰ
ਅਤੇ ਮਤਲਬ ਕਿ ਇਹੀ ਚਾਹੁੰਦਾ ਕਿ ਇਹ ਪਾਣੀ ਮਿਕਸ ਕਰਦੇ ਪਏ ਨੇ।
ਤੁਸੀਂ ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਹੈ?
ਮੈਂ ਤਾਂ ਹੁਣ ਆ ਰਿਹਾ ਜੀ, ਮੈਂ ਦੇਖਿਆ ਕਿ ਇੱਥੇ ਇਕੱਠ ਹੋਇਆ ਪਿਆ, ਮੈਂ ਕਿਹਾ ਮੇਰੇ ਹਿਸਾਬ ਨਾਲ ਮੈਂ ਕਿਹਾ ਸ਼ਾਇਦ ਕਿਤੇ ਮੇਰੇ ਨਾਲ ਹੀ ਹੋਇਆ, ਪਰ ਸਾਰਿਆਂ ਨਾਲ ਹੀ ਹੋਇਆ ਵਾ ਇੱਦਾਂ।
ਅੱਠ ਦਸ ਗੱਡੀਆਂ ਨੇ ਪਹਿਲਾਂ ਵੀ ਹੋ ਗਿਆ ਕੰਮ, ਸਾਰਿਆਂ ਨਾਲ ਹੋ ਗਿਆ। ਇਹ ਪ੍ਰੋਬਲਮ ਲੱਗਦਾ ਨਹੀਂ ਗੱਡੀ ਦਾ ਇੰਜਨ ਵੀ ਖਰਾਬ।
ਪਰ ਇਹ ਗਲਤ ਹੋਇਆ ਕੰਮ ਜੋ ਵੀ ਹੋਇਆ, ਇਹਦੇ ਲਈ ਸਰਕਾਰ ਨੂੰ ਇਹਦੇ ਪੰਪ 'ਤੇ ਨਾ ਖਿਲਾਫ ਇਹਦੇ ਕਾਰਵਾਈ ਕਰਨੀ ਚਾਹੀਦੀ ਹੈ।
ਮੈਨੇਜਰ ਸਾਹਿਬ ਨਾਲ ਤੁਸੀਂ
ਮਤਲਬ ਤੁਸੀਂ
ਮੈਂ ਤਾਂ ਬਸ ਇਹੀ ਚਾਹੁੰਦਾ ਆ।
ਗੱਲਬਾਤ
ਤੁਸੀਂ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਆ ਜੀ, ਦੇਖੋ ਇੱਕ ਤਾਂ ਟਾਈਮ ਖਰਾਬ ਹੋਇਆ ਸਾਡਾ, ਇੱਕ ਪਰੇਸ਼ਾਨੀ ਹੋਈ, ਦੂਜੀ ਗੱਲ ਇਹ ਜਿਹੜਾ ਜਿਹੜੇ ਹੁਣ ਚਾਰ ਪੈਸੇ ਲੱਗੇ ਉਹ ਉਹਦਾ ਵੀ ਖਰਚਾ ਹੋਇਆ।
ਤੁਸੀਂ ਮੈਨੇਜਰ ਸਾਹਿਬ ਨੂੰ ਮਿਲੇ ਹੋ ਇੱਕ ਵਾਰੀ?
ਅਤੇ ਮੈਂ ਤਾਂ ਹੁਣ ਆਇਆ ਹੀ ਆ ਭਾਜੀ, ਜਿੱਦਾਂ ਇਕੱਠ
ਮਿਲੋ ਮਿਲੋ ਮਾੜਾ
ਤੁਸੀਂ ਮਿ-
ਦੇਖਿਆ ਮੈਂ ਆਇਆ
ਜਿਹਾ।
ਮਿਲੋ ਮੈਨੇਜਰ ਸਾਹਿਬ ਨੂੰ ਮਿਲ ਲਓ ਤੁਸੀਂ।
ਹੀ ਆ।
ਨਾਮ ਆ ਭਾਜੀ ਆਪਣਾ?
ਕੀ ਨਾਮ ਹੈ ਜੀ?
ਸੰਦੀਪ ਜਿੰਦਲ ਭਾਜੀ।
ਹਾਂਜੀ, ਕੀ ਹੋਇਆ ਪੰਪ ਦੇ ਬਾਹਰ ਖੜੇ ਹੋ ਜੀ?
ਕੱਲ ਭਾਜੀ ਮੈਂ ਤੇਲ ਪਵਾਇਆ ਦੋ ਹਜ਼ਾਰ ਰੁਪਏ ਦਾ ਇਹਨਾਂ ਕੋਲੋਂ ਜੀ, ਪੈਟਰੋਲ ਦੋ ਹਜ਼ਾਰ ਦਾ ਬਰੀਜਾ ਕਾਰ 'ਚ ਜੀ, ਪੀ ਵੀ ਦਸ ਜੇ ਐਚ ਅਠਾਸੀ ਛਿਆਲੀ।
ਕਿਹਦੇ ਚ ਪਵਾਇਆ ਸੀਗਾ ਜੀ? ਅੱਛਾ ਜੀ, ਹਾਂਜੀ,
ਤੇ ਗੱਡੀ ਲੈ ਕੇ ਗਿਆ, ਥੋੜ੍ਹੀ ਦੂਰ ਬੰਦ ਹੋ ਗਈ। ਮੈਨੂੰ ਇਹ ਸੀ ਸ਼ਾਇਦ ਕਾਰ ਦੇ ਵਿੱਚ ਹੀ ਮੇਰੀ ਦਿੱਕਤ ਹੈ, ਕਿ ਮੈਂ ਮਿਸਤਰੀ ਕੋਲ ਲੈ ਕੇ ਗਿਆ, ਉਹਨੇ ਟੈਂਕੀ ਟੂੰਕੀ ਜੀ ਖੋਲ੍ਹ ਕੇ ਸਾਫ਼ ਕਰਤੀ। ਮੈਂ ਕਿਹਾ ਮੀਂਹ ਸੀਗਾ, ਪਾਣੀ ਪੂਣੀ ਪੈ ਗਿਆ ਹੋਣਾ। ਜਦੋਂ ਮੈਨੂੰ ਇਹ ਮੇਰੇ ਡਰਾਈਵਰ ਨੇ ਮੈਨੂੰ ਦੱਸਿਆ ਵੀ ਪੰਪ 'ਤੇ ਰੌਲਾ ਪਿਆ ਹੋਇਆ ਇਹਨਾਂ ਦਾ ਕਾਰ ਦੇ ਵਿੱਚ, ਇਹਨਾਂ ਨੇ ਬਾਈਕਾਂ ਬੂਕਾਂ ਦੇ ਵਿੱਚ ਪੈਟਰੋਲ ਦੇ ਨਾਲ ਪਾਣੀ ਪਾਤਾ। ਤੇ ਤਾਂ ਹੀ ਮੈਂ ਇਹਨਾਂ ਕੋਲ ਆਇਆ।
ਅੱਛਾ ਜੀ।
ਮੈਂ ਕਿਹਾ ਤੁਸੀਂ ਮੇਰੀ ਤਾਂ ਕੋਈ ਗਲਤੀ, ਨਵੀਂ ਕਾਰ ਆ, ਮੈਨੂੰ ਇਹ ਲੱਗਿਆ ਵੀ ਸ਼ਾਇਦ ਉੱਦਾਂ ਖਰਾਬ ਹੋ ਗਈ।
ਹੂੰ।
ਬਾਅਦ ਚੋਂ ਪਤਾ ਲੱਗਿਆ ਇਹਨਾਂ ਨੇ ਪਾਣੀ ਪਾਇਆ ਕਾਰ ਦੇ ਵਿੱਚ।
ਤੇ ਕੀ ਹੁਣ ਮੈਨੇਜਰ ਸਾਹਿਬ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ?
ਗੱਲ ਕੋਈ ਨਹੀਂ ਹੋਈ ਜੀ, ਕੋਈ ਰਾਹ ਹੀ ਨਹੀਂ ਦਿੰਦੇ ਹੈਗੇ ਇਹ।
ਅੱਛਾ, ਤੁਹਾਨੂੰ ਲੱਗਦਾ ਨਹੀਂ
ਮੈਨੇਜਰ ਸਾਹਿਬ
ਕੈਸ਼ ਤੇਲ ਪਵਾਇਆ, ਕਹਿੰਦਾ ਕੋਈ ਦੋ ਪਰਚੀ ਦੋ ਪ੍ਰੂਫ ਦੋ। ਕਿਹੜਾ ਪਰਚੀ ਲੈ ਕੇ ਜਾਂਦਾ ਜੀ?
ਗੱਡੀ ਦਾ ਇੰਜਨ ਵੀ ਖਰਾਬ ਹੋ ਸਕਦਾ, ਵੱਡਾ ਨੁਕਸਾਨ
ਨਹੀਂ, ਬਚ- ਬਚਾਅ ਹੋ ਗਿਆ ਜੀ, ਕਿਉਂਕਿ ਕਾਰ ਬੰਦ ਹੋ ਗਈ। ਠੀਕ ਹੈ, ਮੇਰਾ ਕਬਾੜ ਦਾ ਕੰਮ ਹੈ, ਮਤਲਬ ਗੱਡੀਆਂ ਗੁੱਡੀਆਂ ਕਰੇਨ ਵਾਲੇ ਮੇਰੇ ਸਾਰੇ ਵਾਕਫ ਆ। ਉਹ ਮੈਂ ਆਪਣੇ ਯਾਰ ਨੂੰ ਕਹਿ ਕੇ ਕਰੇਨ ਬੁਲਾਈ, ਉਹਦੇ ਨਾਲ ਗੱਡੀ ਆਪਣੇ ਇੱਥੇ ਮਿਸਤਰੀ ਕੋਲ ਲੈ ਗਿਆ ਸੀਗਾ।
ਵੱਲੋਂ ਤੁਹਾਨੂੰ ਕੋਈ ਸੁਜੈਸਟ ਕੀਤਾ, ਹੈਲਪ?
ਨਹੀਂ, ਕੋਈ ਨਹੀਂ ਕੀਤੀ ਗਈ ਜੀ, ਕੁਛ ਨਹੀਂ ਕੀਤਾ ਗਿਆ।
ਚਾਹੁੰਦੇ ਤੇ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਚਾਹੁੰਦੇ ਆ ਵੀ ਸਾਡਾ ਤੇਲ ਜਿਹੜਾ ਦੋ ਹਜ਼ਾਰ ਦਾ ਪਿਆ, ਉਹ ਮਿਸਤਰੀ ਨੇ ਲਿੱਤਾ ਸਾਡੇ ਕੋਲੋਂ।
ਇਹਨਾਂ ਨੇ ਹੈਲਪ ਕੀ ਕਰਨੀ ਹੈ? ਇਹਨਾਂ ਨੇ ਇਹ ਕਹਿ ਰਹੇ ਨੇ ਕਿ ਤੁਸੀਂ ਪਰਚੀਆਂ ਦਿਓ, ਨਾਲੇ ਟਾਈਮ ਦੱਸੋ, ਪੈਟਰੋਲ ਤੁਸੀਂ ਪਵਾਇਆ, ਟਾਈਮ ਦੱਸੋ।
ਇਹ ਤਾਂ ਉਲਟਾ- ਹਾਂਜੀ।
ਉੱਪਰ ਸੇ ਅੱਜ ਦੀ ਗੱਲ ਦੱਸਦਾ ਮੈਂ, ਤੁਸੀਂ ਚਲੋ ਸਾਰੇ ਆਏ ਹੋ, ਸਾਰੇ ਸਤਿਕਾਰਯੋਗ ਹੋ, ਅੱਜ ਦੀ ਗੱਲ ਦੱਸਦਾ ਕਿ ਸਾਡੇ ਇੱਕ ਪੱਤਰਕਾਰ ਸਾਹਿਬ ਕਦੇ ਬਲਵਿੰਦਰ ਚਾਚਾ ਜੀ ਇੱਥੇ ਪਹੁੰਚੇ ਸੀਗੇ, ਇੱਥੇ ਹੰਗਾਮਾ ਹੋ ਰਿਹਾ ਸੀ ਪੈਟਰੋਲ ਪੰਪ ਤੇ। ਜਦੋਂ ਉਹ ਪਹੁੰਚੇ ਤੇ ਉਹਨਾਂ ਨੇ ਵੀਡੀਓ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਇਹਨਾਂ ਜਿਹੜਾ ਮੈਨੇਜਰ ਹੈ, ਉਹ ਇਹਨਾਂ ਦੇ ਉੱਪਰ ਯਾਨੀ ਕਿ ਕਦੇ ਬੇਤੁਕੀ ਗੱਲ ਕੀਤੀ, ਬਦਤਮੀਜ਼ੀ ਨਾਲ ਇਹਨਾਂ ਨਾਲ ਬੋਲਿਆ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਪ੍ਰੈਸ ਬੁਲਾ ਲਈ ਤੇ ਉਸ ਤੋਂ ਬਾਅਦ ਨਹੀਂ ਨਹੀਂ ਉਹਨਾਂ ਨੂੰ ਪਤਾ ਸੀਗਾ ਨਹੀਂ ਸੀਗਾ, ਇਹ ਜਾਣ ਕੇ ਕਰ ਰਹੇ ਨੇ। ਕੱਲ ਤੋਂ ਇਹ ਚੀਜ਼ ਇਹ ਕਰ ਰਹੇ ਨੇ। ਇਹ ਹਰ ਪ੍ਰੈਸ ਵਾਲੇ ਨਾਲ ਇਹੀ ਚੀਜ਼ ਕਰ ਰਹੇ, ਬਦਤਮੀਜ਼ੀ ਨਾਲ ਗੱਲ ਕਰ। ਪਹਿਲੇ ਤਾਂ ਤੇਲ ਗਲਤ ਪਾਉਂਦੇ ਨੇ, ਉੱਪਰ ਸੇ ਧਮਕੀਆਂ ਦਿੰਦੇ ਨੇ, ਫਿਰ ਟਾਈਮ ਮੰਗਦੇ ਨੇ। ਤੁਸੀਂ ਕੈਮਰੇ ਕਿਉਂ ਲਾਏ ਹੋ? ਤੁਸੀਂ ਕੈਮਰੇ ਲਾਇਓ, ਚੈੱਕ ਕਰੋ। ਉੱਪਰ ਸੇ ਕਰੇ, ਉੱਪਰ ਸੇ ਕਰੇ ਪਿੱਛੇ ਕੰਪਨੀ ਤੋਂ ਤੇਲ ਇਦਾਂ ਆ ਰਿਹਾ। ਤੁਸੀਂ ਸੈਂਪਲ ਚੈੱਕ ਕੀਤਾ?
ਅੱਛਾ, ਕੰਪਨੀ ਤੋਂ ਆ ਰਿਹਾ।
ਹਾਂ, ਤੁਸੀਂ ਸੈਂਪਲ ਚੈੱਕ ਕਰੋ ਨਾ।
ਕਸੂਰਵਾਰ ਤਾਂ ਪੰਪ ਤੇ ਕੰਪਨੀ ਦੋਨੇ।
ਵੀ ਰਾਈਟ। ਇਸ ਬਾਈਕ ਵਾਲੇ ਦੀ ਕੀ ਕਮੀ ਹੈ? ਕਾਰ ਵਾਲੇ ਦੀ ਕੀ ਗਲਤੀ ਹੈ? ਤੁਸੀਂ ਤੇਲ ਪਾ ਰਹੇ ਹੋ, ਤੁਸੀਂ ਇੱਕ ਗੱਡੀ ਹੋ, ਦੋ ਗੱਡੀ, ਦਸ ਗੱਡੀਆਂ ਦੇ ਤੇਲ ਰਾਤ ਸੈਂਪਲ ਚੈੱਕ ਕਰੋ ਕਿੰਨੀ ਗੱਡੀਆਂ ਦੇ।
ਭਾਰਤ ਪੈਟਰੋਲ ਪੰਪ ਦਾ ਨਾਮ ਖਰਾਬ ਨਹੀਂ ਹੋ ਰਿਹਾ?
ਇਹਨਾਂ ਦੀ ਸੇਲਿੰਗ ਵੱਧ ਰਹੀ ਹੈ, ਲੋਕ ਸੇਲਿੰਗ बढ़ਾ ਰਹੇ, ਲੇਕਿਨ ਇਹ ਆਪਣਾ ਨਾਮ ਆਪਣੇ ਆਪ ਖਰਾਬ ਕਰ ਰਹੇ ਨੇ, ਆਪਣੇ ਨਾਮ।
ਨਹੀਂ ਦੇ ਰਹੇ ਲੋਕਾਂ ਨੂੰ, ਭੈਣ ਚੋ ਫੁੱਦੂ ਸਮਝਦੇ ਆ ਇਹ।
ਤੁਸੀਂ ਗੱਲ ਕੀਤੀ?
ਅੱਗੇ ਇੱਕ ਇਹਨਾਂ ਨੇ ਮੈਡਮ ਜੀ ਰੱਖੀ ਸੀ ਕਾਲੀ ਜੀ, ਗਿੜਕੇ ਜੇ ਕਰਦੀ। ਮੈਂ ਇਹਨਾਂ ਨੂੰ ਕੰਪਲੇਨ ਕਰਕੇ ਗਿਆ ਸੀ। ਤੁਹਾਨੂੰ ਪਤਾ ਅੱਜ ਕੱਲ ਦੇ ਬੱਚਿਆਂ ਨੂੰ ਕੋਈ ਕਹੇ ਸਾਢੇ ਚਾਰ ਸੌ, ਉਹਨਾਂ ਨੂੰ ਕੁਝ ਨਹੀਂ ਪਤਾ ਸਾਢੇ ਚਾਰ ਸੌ ਕੀ ਹੁੰਦਾ। ਚਾਰ ਸੌ ਪੰਜਾਹ ਕਹੋਗੇ ਤਾਂ ਪਤਾ ਲੱਗਦਾ ਵੀ ਸਾਢੇ ਚਾਰ ਸੌ ਹੋ ਗਿਆ। ਉਹ ਗੁੜੀਆ ਤੇਲ ਪਵਾਉਣਾ ਜੀ, ਉਹਨੂੰ ਕਹਿੰਦੀ ਵੀ ਟੈਂਕੀ ਫੁੱਲ ਕਰ ਦੇ। ਇਹਨੇ ਮ- ਗਿੜਕੀ ਜੀ ਨੇ ਕੀ ਕੀਤਾ, ਪਹਿਲਾਂ ਪੰਜਾਹ ਰੁਪਏ ਦਾ ਤੇਲ ਪਾਤਾ, ਮੁੜ ਕੇ ਨਾ ਕਹਿੰਦੀ ਬੇਟਾ ਮੀਟਰ ਦੇਖ, ਮੈਂ ਜ਼ੀਰੋ ਕਰਨ ਲੱਗੀ ਆ। ਉਹਨੂੰ ਪਤਾ ਉੱਥੇ ਹੀ ਨੋਜ਼ਲ ਚਲਾ ਕੇ ਕਹਿੰਦੀ ਪੈ ਗਿਆ ਸਾਢੇ ਚਾਰ ਸੌ ਰੁਪਏ ਦਾ ਤੇਲ ਲਿਆ, ਸਾਢੇ ਚਾਰ ਸੌ ਰੁਪਏ, ਜਦ ਕਿ ਤੇਲ ਪਾਇਆ ਚਾਰ ਸੌ ਰੁਪਏ ਦਾ।
ਬਾਈ ਦੂਜੀ ਗੱਲ, ਦੂਜੀ ਗੱਲ।
ਕਹਿੰਦੀ ਪੰਜਾਹ ਪਹਿਲਾਂ ਪਾਇਆ, ਚਾਰ ਸੌ ਦਾ ਹੁਣ ਪਾਤਾ।
ਕੀ ਅਕਸਰ ਪਹਿਲਾਂ ਵੀ ਇਦਾਂ ਦੇ ਮਾਮਲੇ
ਪਹਿਲਾਂ ਵੀ ਹੁੰਦਾ ਜੀ, ਸਾਰਾ ਕੁਝ ਕਰਦੇ ਆ ਇਹ ਜੀ, ਇਹ ਇਹ ਸਾਰਾ ਕੁਝ ਕਰਦੇ ਆ।
ਤੁਹਾਡੇ ਨਾਲ ਤੁਹਾਡੇ ਨਾਲ ਮੈਨੇਜਰ ਸਾਹਿਬ ਤਾਂ ਨਹੀਂ ਤੁਹਾਡੇ ਨਾਲ ਬਦਤਮੀਜ਼ੀ ਨਾਲ ਗੱਲ ਕਰਦੇ?
ਨਹੀਂ, ਮੈਨੇਜਰ ਨੇ ਆਪਣੇ ਕਹੀ ਐਵੇਂ ਕੋਈ ਗੱਲ ਨਹੀਂ ਮੈਨੇਜਰ ਨੇ ਕੀਤੀ ਹੈਗੀ। ਸਟਾਫ ਤਾਂ ਇਹਨਾਂ ਦਾ ਵਧੀਆ ਠੀਕ ਹੈ ਜੀ, ਬਾਕੀ ਆ ਜਿਹੜਾ ਕੰਮ ਹੋਇਆ ਇਹ ਗਲਤ ਹੈ ਜੀ।
ਹੁਣ ਕੀ ਮੰਗ ਕਰਦੇ ਜੀ?
ਮੰਗ ਤਾਂ ਇਹੀ ਕਰਦੇ ਜੇ ਸਾਡਾ ਨੁਕਸਾਨ ਹੋਇਆ ਭਰਪਾਈ ਕਰਨ ਜੀ ਇਹ।